ਉਹ ਤਸਵੀਰਾਂ ਦੇਖੋ, ਉਹ ਤਸਵੀਰਾਂ ਸੀਗੀਆਂ ਰੂਹੀ ਭੈਣ ਦੀਆਂ। ਸਿਰ ਤੇ ਏਡੇ ਏਡੀਆਂ ਜਟਾਵਾਂ, ਅਰਧ ਨਗਨ ਹਾਲਤ। ਤਾਂ ਜਦੋਂ ਅੰਦਰ ਜਾ ਕੇ ਦੇਖਦੇ ਆ, ਇੱਕ ਟੋਆ ਪੱਟ ਕੇ, ਘੋਰਨਾ ਪੱਟ ਕੇ ਉਹਦੇ ਵਿੱਚ ਵੜ ਕੇ ਸੌਂਦੀ ਏ ਭੈਣ। ਇਹ ਭੈਣ ਇੰਨੀ ਮਾੜੀ ਹਾਲਤ ਦੇ ਵਿੱਚ ਸੀ, ਇੰਨੀ ਅਪਸੈਟ ਸੀ, ਸਿਰਫ ਇਹਦੇ ਤਨ ਦੇ ਉੱਤੇ ਇੱਕ ਕੱਪੜਾ ਲਪੇਟਿਆ ਹੋਇਆ ਸੀ, ਜਿਵੇਂ ਜੰਗਲਾਂ ਦੇ ਵਿੱਚ ਰਹਿੰਦੇ ਆਦੀਵਾਸੀ ਕੱਪੜਾ ਬੰਨ੍ਹ ਕੇ ਰੱਖਦੇ ਸਰੀਰ। ਆਸ-ਪਾਸ ਦੇ ਲੋਕਾਂ ਦੇ ਦੱਸਣ ਤੇ ਪਤਾ ਲੱਗਦਾ ਨਸ਼ੇੜੀ ਲੋਕ ਇਸ ਭੈਣ ਦੇ ਨਾਲ ਆ ਕੇ ਉੱਥੇ ਦੁਰਾਚਾਰ ਕਰਦੇ, ਇਹਦੀ ਦੁਰਗਤੀ ਕਰਦੇ। ਪਰ ਇਹ ਪਰਦੇਸਣ ਵਿਚਾਰੀ, ਇਹ ਵਕਤ ਦੀ ਮਾਰੀ ਹੋਈ ਭੈਣ ਨਾ ਤਾਂ ਕਿਤੇ ਭੱਜਣ ਜੋਗੀ, ਨਾ ਜਾਣ ਜੋਗੀ, ਨਾ ਕੋਈ ਮਦਦ ਕਰਨ ਵਾਲਾ। ਉੱਥੇ ਗੰਦ ਕੂੜੇ ਦੇ ਵਿੱਚ ਰਹਿ ਕੇ ਕਿਵੇਂ ਇਹਨੇ ਕਰੀਬ ਲੋਕ ਦੱਸਦੇ ਆ ਦਸ ਬਾਰਾਂ ਸਾਲ ਉੱਥੇ ਕੱਟੇ। ਅੱਜ ਭੈਣ ਰੂਹੀ ਦੇ ਵਾਸਤੇ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸ਼ਾਇਦ ਕੋਈ ਰੂਹੀ ਭੈਣ ਨੂੰ ਪਹਿਚਾਣ ਲਵੇ, ਕੋਈ ਰੂਹੀ ਭੈਣ ਵਾਸਤੇ ਪਤਾ ਲੱਗ ਜਾਵੇ ਵੀ ਇਹ ਕੌਣ ਆ ਭੈਣ, ਇਸ ਭੈਣ ਦਾ ਕੋਈ ਥਹੁ ਪਤਾ ਲੱਗ ਜਾਵੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਭੈਣ ਰੂਹੀ ਕੌਰ, ਰੂਹੀ ਭੈਣ ਸਾਡੇ supneya da ghar ਵਿੱਚ ਵੀਹ ਸੌ ਵੀਹ ਦੇ ਵਿੱਚ ਸਾਡੀ ਮੈਂਬਰ ਬਣੀ। ਇੱਕੀ ਦਸ ਵੀਹ ਸੌ ਵੀਹ ਦੇ ਵਿੱਚ ਇਸ ਭੈਣ ਨੂੰ ਜਦੋਂ ਪੂਰਾ ਕਿਸਾਨੀ ਸੰਘਰਸ਼ ਪੰਜਾਬ ਦੇ ਵਿੱਚ ਜ਼ੋਰਾਂ ਤੇ ਸੀਗਾ, ਉਸ ਟਾਈਮ ਇਹ ਭੈਣ ਦੀ ਫਿਰੋਜ਼ਪੁਰ ਤੋਂ ਸੇਵਾ ਮਿਲੀ ਸਾਨੂੰ। ਫਿਰੋਜ਼ਪੁਰ ਸ਼ਹਿਰ ਦੇ ਵਿੱਚ ਰੇਲਵੇ ਲਾਈਨਾਂ ਦੇ ਉੱਪਰ ਧਰਨਾ ਲਾਇਆ ਹੋਇਆ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ। ਪੰਜਾਬ ਪੁਲਿਸ ਦੇ ਨੌਜਵਾਨਾਂ ਨੇ ਆਲੇ ਦੁਆਲੇ ਬੱਸਾਂ ਲਾਈਆਂ ਹੋਈਆਂ ਵਾਟਰ ਕੈਨਨ ਵਾਲੀਆਂ ਵੱਡੀਆਂ, ਤੇ ਜਦੋਂ ਉਹ ਰੇਲ ਰੋਕਦੇ ਵਿਰੋਧ ਕਰਦੇ ਤਾਂ ਪੰਜਾਬ ਪੁਲਿਸ ਦੇ ਨੌਜਵਾਨ ਉਹਨਾਂ ਤੇ ਪਾਣੀ ਦੀਆਂ ਬੁਛਾੜਾਂ ਕਰਦੇ। ਜਦੋਂ ਉਹ ਬੱਸ ਦੇ ਉੱਪਰ ਚੜ੍ਹ ਕੇ ਪਾਣੀ ਦੀਆਂ ਬੁਛਾੜਾਂ ਕਰਦੇ ਉੱਚੇ ਥਾਂ ਤੇ, ਤਾਂ ਸਾਈਡਾਂ ਤੇ ਟ੍ਰੇਨ ਦੇ ਰਹਿ- ਜਿਹੜਾ ਯਾਰਡ ਸੀਗਾ, ਟ੍ਰੇਨ ਦੀਆਂ ਲਾਈਨਾਂ ਸੀ ਰੇਲਵੇ ਲਾਈਨ ਦੀਆਂ, ਉਹਦੇ ਵਿੱਚ ਜੰਗਲ ਬਣਿਆ ਸੀ ਸਾਈਡਾਂ ਤੇ। ਉਹ ਜੰਗਲ ਦੇ ਵਿੱਚ ਉਹ ਇੱਕ ਕੋਈ ਚੀਜ਼ ਨੂੰ ਹਿਲਦਾ ਦੇਖਦੇ ਆ, ਉਹਨਾਂ ਨੂੰ ਇੰਜ ਜਾਪਦਾ ਜਿਵੇਂ ਕੋਈ ਜਾਨਵਰ ਹੋਵੇ। ਉਹ ਤਸਵੀਰਾਂ ਦੇਖੋ, ਉਹ ਤਸਵੀਰਾਂ ਸੀਗੀਆਂ ਰੂਹੀ ਭੈਣ ਦੀਆਂ, ਸਿਰ ਤੇ ਏਡੇ ਏਡੀਆਂ ਜਟਾਵਾਂ, ਅਰਧ ਨਗਨ ਹਾਲਤ। ਤਾਂ ਜਦੋਂ ਅੰਦਰ ਜਾ ਕੇ ਦੇਖਦੇ ਆ, ਇੱਕ ਟੋਆ ਪੱਟ ਕੇ, ਘੋਰਨਾ ਪੱਟ ਕੇ ਉਹਦੇ ਵਿੱਚ ਵੜ ਕੇ ਸੌਂਦੀ ਏ ਭੈਣ, ਆਦੀਵਾਸੀ ਸਮਾਜ ਦੀ ਮੈਂਬਰ, ਪਤਾ ਨਹੀਂ ਕਿੱਥੋਂ ਦੀ ਆ, ਆਸਾਮ ਦੀ ਆ, ਯੂਪੀ ਦੀ ਆ, ਬਿਹਾਰ ਦੀ ਆ, ਬੰਗਾਲ ਦੀ ਆ, ਕੁਛ ਨਹੀਂ ਪਤਾ, ਕਿਉਂਕਿ ਬੋਲਦੀ ਤਾਂ ਹੈ ਹੀ ਨਹੀਂ, ਊਂ ਆਂ ਦੀ ਗੱਲ ਆਵਾਜ਼ ਆਉਂਦੀ ਆ, ਲਫ਼ਜ਼ ਨਹੀਂ ਬਣਾ ਪਾਉਂਦੀ। ਤਾਂ ਉਹ ਵੀਰ ਸਾਨੂੰ ਵੀਡੀਓ ਬਣਾ ਕੇ ਭੇਜਦੇ ਆ, ਅਸੀਂ ਉੱਥੇ ਜਾਂਦੇ ਆ, ਉਸ ਧਰਨੇ ਵਾਲੀ ਥਾਂ ਤੇ ਜਾ ਕੇ ਇਸ ਭੈਣ ਨੂੰ ਉੱਥੋਂ ਵੀਹ ਸੌ ਵੀਹ ਦੇ ਵਿੱਚ ਲੈ ਕੇ ਆਉਂਦੇ ਆ। ਵੀਹ ਸੌ ਵੀਹ ਦੇ ਵਿੱਚ ਇੱਕੀ ਦਸ ਵੀਹ ਸੌ ਵੀਹ ਇਹ ਭੈਣ ਇੰਨੀ ਮਾੜੀ ਹਾਲਤ ਦੇ ਵਿੱਚ ਸੀ, ਇੰਨੀ ਅਪਸੈਟ ਸੀ, ਸਿਰਫ ਇਹਦੇ ਤਨ ਦੇ ਉੱਤੇ ਇੱਕ ਕੱਪੜਾ ਲਪੇਟਿਆ ਹੋਇਆ ਸੀ, ਜਿਵੇਂ ਜੰਗਲਾਂ ਦੇ ਵਿੱਚ ਰਹਿੰਦੇ ਆਦੀਵਾਸੀ ਕੱਪੜਾ ਬੰਨ੍ਹ ਕੇ ਰੱਖਦੇ ਸਰੀਰ ਤੇ। ਆਸ-ਪਾਸ ਦੇ ਲੋਕਾਂ ਦੇ ਦੱਸਣ ਤੇ ਪਤਾ ਲੱਗਦਾ ਨਸ਼ੇੜੀ ਲੋਕ ਇਸ ਭੈਣ ਦੇ ਨਾਲ ਆ ਕੇ ਉੱਥੇ ਦੁਰਾਚਾਰ ਕਰਦੇ, ਇਹਦੀ ਦੁਰਗਤੀ ਕਰਦੇ, ਪਰ ਇਹ ਪਰਦੇਸਣ ਵਿਚਾਰੀ, ਇਹ ਵਕਤ ਦੀ ਮਾਰੀ ਹੋਈ ਭੈਣ ਨਾ ਤਾਂ ਕਿਤੇ ਭੱਜਣ ਜੋਗੀ, ਨਾ ਜਾਣ ਜੋਗੀ, ਨਾ ਕੋਈ ਮਦਦ ਕਰਨ ਵਾਲਾ। ਉੱਥੇ ਗੰਦ ਕੂੜੇ ਦੇ ਵਿੱਚ ਰਹਿ ਕੇ ਕਿਵੇਂ ਇਹਨੇ ਕਰੀਬ ਲੋਕ ਦੱਸਦੇ ਆ ਦਸ ਬਾਰਾਂ ਸਾਲ ਉੱਥੇ ਹੀ ਕੱਟੇ ਨੇ। ਤੇ ਜਦੋਂ ਅਸੀਂ ਭੈਣ ਨੂੰ ਲੈ ਕੇ ਆਏ supneya da ghar, ਇੱਥੇ ਆ ਕੇ ਇਹਦੇ ਸਿਰ 'ਚ ਬਣੀਆਂ ਜਟਾਵਾਂ ਸਾਫ਼ ਹੋਈਆਂ, ਸਰੀਰ ਤੇ ਲੱਗੇ ਹੋਏ ਸੈਂਕੜੇ ਹੀ ਛੋਟੇ-ਛੋਟੇ ਨਿਸ਼ਾਨ, ਟੱਕ, ਜ਼ਖਮ ਸਮੇਂ ਦੇ ਨਾਲ ਭਰ ਗਏ। ਭੈਣ ਦਿਮਾਗੀ ਇਲਾਜ ਚੱਲ ਪਿਆ, ਸਾਡੇ ਨਾਲ ਠੀਕ ਹੋ ਕੇ ਸੇਵਾ ਕਰਾਉਣ ਵੀ ਲੱਗ ਗਏ, ਪਰ ਅੱਜ ਤੱਕ ਉਹ ਜ਼ਖਮ ਨਹੀਂ ਭਰੇ ਜਿਹੜੇ ਇਹਦੇ ਦਿਲ ਤੇ ਆ, ਉਹ ਜ਼ਖਮ ਨਹੀਂ ਭਰੇ ਜਿਹੜੇ ਇਸ ਭੈਣ ਦੇ ਅਚੇਤ ਮਨ ਤੇ ਲੱਗੇ ਨੇ। ਨਾ ਇਹਦੇ ਪਰਿਵਾਰ ਬਾਰੇ ਕੁਝ ਪਤਾ ਲੱਗਿਆ ਅੱਜ ਤੱਕ, ਇਹ ਕੌਣ ਆ ਭੈਣ, ਕਿੱਥੋਂ ਦੀ ਰਹਿਣ ਵਾਲੀ ਆ, ਕਿੱਥੇ ਜੰਮੀ ਸੀ, ਕੁਝ ਨਹੀਂ ਪਤਾ। ਪਰ ਰੂਹੀ ਭੈਣ ਸਾਡੇ ਜਿਹੜੇ ਸੇਵਾਦਾਰ ਨੇ ਇੱਥੇ ਭੈਣਾਂ, ਉਹਨਾਂ ਤੋਂ ਵੀ ਜ਼ਿਆਦਾ ਕੰਮ ਕਰਦੀ ਆ। ਪਰ ਰੂਹੀ ਭੈਣ ਦਿਨ ਰਾਤ ਆਪਣਾ ਫਰਜ਼ ਨਿਭਾਉਂਦਿਆਂ, ਸੇਵਾ ਕਰਦਿਆਂ ਬਤੀਤ ਕਰਦੀ ਆ। ਪਰ ਇੱਕ ਗੱਲ ਸਾਡੇ ਮਨ 'ਚ ਵੀ ਕਸਕ ਆ, ਸ਼ਾਇਦ ਇਹਦੇ ਮਨ 'ਚ ਵੀ ਕਿਤੇ ਨਾ ਕਿਤੇ ਹੋਵੇ, ਬੋਲ ਕੇ ਤਾਂ ਦੱਸ ਨਹੀਂ ਸਕਦੀ, ਜਮਾਂ ਹੀ ਰੱਬ ਦੀ ਭਗਤ ਨਹੀਂ, ਸਿੱਧੀ ਆ ਵਿਚਾਰੀ।
ਬਾਈ ਜੀ।
ਅੱਜ ਭੈਣ ਰੂਹੀ ਦੇ ਵਾਸਤੇ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸ਼ਾਇਦ ਕੋਈ ਰੂਹੀ ਭੈਣ ਨੂੰ ਪਹਿਚਾਣ ਲਵੇ, ਕੋਈ ਰੂਹੀ ਭੈਣ ਵਾਸਤੇ ਪਤਾ ਲੱਗ ਜਾਵੇ ਵੀ ਇਹ ਕੌਣ ਆ ਭੈਣ, ਇਸ ਭੈਣ ਦਾ ਕੋਈ ਥਹੁ ਪਤਾ ਲੱਗ ਜਾਵੇ। ਤੇ ਜੇ ਕੋਈ ਵੀਰ ਜਾਂ ਕੋਈ ਭੈਣ ਜਿਨ੍ਹਾਂ ਨੇ ਫਿਰੋਜ਼ਪੁਰ ਰੇਲਵੇ ਸਟੇਸ਼ਨ ਤੇ ਰੇਲਵੇ ਲਾਈਨਾਂ ਤੇ ਇਹਨੂੰ ਭੈਣ ਨੂੰ ਦੇਖਿਆ, ਉਹ ਕੋਈ ਜਾਣਦਾ ਇਹਨੂੰ, ਉਹ ਕੋਈ ਜਾਣਕਾਰੀ ਰੱਖਦਾ ਇਹਦੇ ਬਾਰੇ ਚ, ਭੈਣ ਬਾਰੇ ਚ, ਉਹ ਵੀ ਸਾਡੇ ਨਾਲ ਜ਼ਰੂਰ ਸੰਪਰਕ ਕਰਨ ਤੇ ਸਾਡੀ ਰੂਹੀ ਭੈਣ ਵਾਸਤੇ ਅਰਦਾਸ ਕਰਿਓ। ਸੱਚੇ ਪਾਤਸ਼ਾਹ ਇਹਨੂੰ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਬਖਸ਼ਣ, ਇੱਕ ਦਿਨ ਇਹ ਬੋਲ ਕੇ ਸਭ ਕੁਝ ਦੱਸ ਸਕੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।